ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹਲਾ ਚੌਥਾ, ਘਰ ਪਹਿਲਾ ਚਉਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇੱਕ ਓੰਕਾਰ ਸਤਿ ਗੁਰ ਪ੍ਰਸਾਦਿ। ਮੇਰੈ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੈ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦੀਓ ਰਿਣ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਮੈ ਜੀਵਨ ਬਿਰਥਾ। ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਣ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਜਿਨ ਸਾਧੂ ਚਰਣ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋ ਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਹਮ ਅੰਧੁਲੇ ਗਿਆਨਹੀਨ ਅਗਿਆਨੀ, ਕਿਉ ਚਾਲਾਂ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਾ ਮਿਲੰਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਹਾਜ਼ਰਾ ਹਜ਼ੂਰ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਖਸ਼ਿਸ਼ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਜੋ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਤਿਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੋਏ ਨੇ ਤੇ ਹੋਣ ਤੋਂ ਉਪਰੰਤ ਜੋ ਪਾਵਨ ਅੱਜ ਦੇ HUKAM NAMA SAHIB, ਜੋ ਅੱਜ ਦੀ ਪਾਵਨ ਜੀਵਨ ਜਾਚ ਸਤਿਗੁਰੂ ਜੀ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ, ਇਹ ਜੈਤਸਰੀ ਰਾਗ ਦੇ ਵਿੱਚ ਸਤਿਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਪਾਵਨ ਸ਼ਬਦ ਨੇ ਤੇ ਸਾਹਿਬ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਛਿਆਨਵੇਂ ਛੇ ਸੌ ਛਿਆਨਵੇਂ ਦੇ ਉੱਤੇ ਸੁਭਾਏ ਮਾਨ ਹਨ। ਜੈਤਸਰੀ ਮਹੱਲਾ ਚੌਥਾ ਜੈਤਸਰੀ ਰਾਗ ਹੈ ਤੇ ਚੌਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਬਚਨ ਨੇ ਫੋਰਥ ਗੁਰੂ ਦੇ ਘਰ ਪਹਿਲਾ। ਪਹਿਲੇ ਘਰ ਦੇ ਵਿੱਚ ਤਬਲੇ ਵਾਲੇ ਨੂੰ ਤਬਲਾ ਵਜਾਉਣ ਦੀ ਹਦਾਇਤ ਹੈ। ਚੌਪਦੇ ਚਾਰ ਪਦਿਆਂ ਦਾ ਸ਼ਬਦ ਹੈ। ਇੱਕ ਓੰਕਾਰ ਵਾਹਿਗੁਰੂ ਇੱਕ ਹੈ, ਉਹਦੇ ਵਰਗਾ ਕੋਈ ਦੂਸਰਾ ਕੋਈ ਨਹੀਂ, ਉਹਦਾ ਕੋਈ ਹੱਦ ਕੋਈ ਬੰਨਾ ਨਹੀਂ, ਉਹਦਾ ਕੋਈ ਵੀ ਅੰਤ ਨਹੀਂ ਪਾ ਸਕਦਾ। ਸਤ ਸਦਾ ਅਟਲ ਰਹਿਣ ਵਾਲਾ ਹੈ, ਉਹ ਮਿਲਦਾ ਹੈ ਗੁਰ ਪ੍ਰਸਾਦ। ਗੁਰੂ ਸ਼ਬਦ ਦੀ ਕਿਰਪਾ ਤੇ ਰਹਿਮਤ ਦੀ ਵਿਚਾਰ ਕੀਤਿਆਂ, ਗੁਰੂ ਸ਼ਬਦ ਨੂੰ ਵਿਚਾਰਿਆਂ, ਗਿਆਨ ਨੂੰ ਵਿਚਾਰਿਆਂ, ਤਾਂ ਹੀ ਮਨੁੱਖ ਨੂੰ ਪਰਮਾਤਮਾ ਦੀ ਸਮਝ ਤੇ ਪਰਮਾਤਮਾ ਦੀ ਪਹਿਚਾਣ ਗੁਰੂ ਸ਼ਬਦ ਦੇ ਰਾਹੀਂ, ਗੁਰ ਪ੍ਰਸਾਦ, ਗੁਰੂ ਸ਼ਬਦ ਦੀ ਕਿਰਪਾ ਤੇ ਵਿਚਾਰ ਦੇ ਰਾਹੀਂ ਮਿਲ ਸਕਦੀ ਹੈ। ਸ਼ਬਦ ਦੇ ਕੁੱਲ ਚਾਰ ਬੰਦ ਨੇ ਤੇ ਇੱਕ ਬੰਦ ਰਹਾਉ ਦਾ ਹੈ। ਰਹਾਉ ਦੇ ਬੰਦ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਸੰਬੋਧਨ ਕੀਤਾ ਹੈ ਇਸ ਮਨ ਨੂੰ, ਕਿਉਂਕਿ ਇਹ ਮਨ ਚੰਚਲ ਹੈ, ਆਪਣੀਆਂ ਮਰਜ਼ੀਆਂ ਕਰਦਾ ਹੈ, ਸਿਆਣਪਾਂ ਕਰਦਾ ਹੈ, ਚਤੁਰਾਈਆਂ ਕਰਨ ਕਰਕੇ ਸਦਾ ਹੀ ਦੁਖੀ ਰਹਿੰਦਾ ਹੈ, ਪਰੇਸ਼ਾਨ ਰਹਿੰਦਾ ਹੈ, ਚਿੰਤਾ 'ਚ ਰਹਿੰਦਾ ਹੈ।
ਤੇ ਮਨ ਜਦੋਂ ਪਰੇਸ਼ਾਨ ਤੇ ਦੁਖੀ ਕਰਦਾ ਹੈ ਤੇ ਮਨੁੱਖ ਦੀ ਸਾਰੀ ਬਾਡੀ, ਸਾਰਾ ਸਰੀਰ ਤੇ ਇਸ ਮਨ ਦੀਆਂ ਕੀਤੀਆਂ ਹੋਈਆਂ ਹਰਕਤਾਂ ਦਾ ਹਰਜਾਨਾ ਆਤਮਾ ਨੂੰ ਭੁਗਤਣਾ ਪੈਂਦਾ ਹੈ। ਇਸੇ ਕਰਕੇ ਸਾਹਿਬ ਕਹਿੰਦੇ ਨੇ, ਐ ਬੰਦੇ ਆਪਣੇ ਮਨ ਨੂੰ ਕਿਹੜੇ ਬੰਨੇ ਲਾ। ਭੱਜ, ਭੱਜ ਦਾ ਅਰਥ ਹੈ ਸਿਮਰਨ ਕਰਨਾ। ਇੱਥੇ ਭੱਜ ਦਾ ਅਰਥ ਦੌੜਨਾ ਨਹੀਂਗਾ। ਭੱਜ ਸੰਸਕ੍ਰਿਤ ਦਾ ਸ਼ਬਦ ਹੈ ਜਿਹਦਾ ਅਰਥ ਹੈ ਭਜਨ ਕਰਨਾ। ਭਜਨ ਤੋਂ ਭੱਜ ਆਇਆ ਹੈ। ਥੱਲੇ ਔਂਕੜ ਹੈ, ਇੱਕ ਵਚਨ ਦਾ ਸੂਚਕ ਹੈ। ਕਿਹਨੂੰ ਸਿਮਰ? ਇੱਕ ਨਿਰੰਕਾਰ ਪ੍ਰਭੂ ਪਰਮਾਤਮਾ ਨੂੰ। RAM ਨਾਮ ਸਭ ਅਰਥਾ, ਪਰਮਾਤਮਾ ਦੇ ਅਟਲ ਰਹਿਣ ਵਾਲੇ ਨਾਮ ਨੂੰ, ਉਹਦੇ ਹੁਕਮ ਨੂੰ ਸਿਮਰਿਆ ਕਰ, ਉਹਨੂੰ ਯਾਦ ਰੱਖਿਆ ਕਰ। ਅਰਥਾ ਦਾ ਅਰਥ ਹੈ ਪਦਾਰਥ। ਜਿਹੜਾ ਉਹ ਪਰਮਾਤਮਾ ਸਾਰੇ ਪਦਾਰਥ ਦੇਣ ਵਾਲਾ ਹੈ, ਨਿਰੰਕਾਰ ਉਹ ਸਾਰੀਆਂ ਖੁਸ਼ੀਆਂ ਦੇਣ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ, ਸਾਰੀਆਂ ਰਹਿਮਤਾਂ ਕਰਨ ਵਾਲਾ ਹੈ। ਐਸੇ ਪਰਮਾਤਮਾ ਨੂੰ ਸਭ, ਭੱਬੇ ਨੂੰ ਸਿਹਾਰੀ ਹੈ, ਐਸੇ ਪਰਮਾਤਮਾ ਨੂੰ ਜੋ ਸਭ ਕੁਝ ਦੇਣ ਵਾਲਾ ਹੈ। ਸਭ ਦੇ ਅਰਥ ਨੇ ਸਭ ਕੁਝ ਦੇਣ ਵਾਲਾ। ਅਰਥਾ ਦਾ ਅਰਥ ਹੈ ਪਦਾਰਥ, ਸਾਰੇ ਪਦਾਰਥ ਜੋ ਦੇਣ ਵਾਲਾ ਹੈ। ਐਸੇ ਸੱਚੇ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਸਦਾ ਚਿੰਤਨ ਕਰਿਆ ਕਰ ਮਨ, ਉਹਨੂੰ ਸਦਾ ਯਾਦ ਰੱਖਿਆ ਕਰ, ਉਹਨੂੰ ਸਦਾ ਆਪਣੇ ਜੀਵਨ ਦੇ ਵਿੱਚ ਟਿਕਾ ਕੇ ਰੱਖਿਆ ਕਰ। ਗੁਰ ਪੂਰੈ ਹਰ ਨਾਮ ਦ੍ਰਿੜਾਇਆ। ਗੁਰ ਰਾਰੇ ਨੂੰ ਸਿਹਾਰੀ ਹੈ। ਪੂਰੇ ਗੁਰੂ ਨੇ, ਗੁਰ ਪੂਰੇ, ਪੂਰੇ ਗੁਰੂ ਨੇ, ਪੂਰੇ ਗੁਰੂ ਦੀ ਰਹਿਮਤ ਨੇ, ਪੂਰੇ ਗੁਰੂ ਦੇ ਗਿਆਨ ਨੇ, ਪੂਰੇ ਗੁਰੂ ਦੀ ਬਖਸ਼ਿਸ਼ ਨੇ। ਤੇ ਪੂਰਾ ਗੁਰੂ ਸਿੱਖ ਦਾ ਕਿਹੜਾ ਹੈ? ਸ਼ਬਦ ਗੁਰੂ। ਸ਼ਬਦ ਗੁਰੂ ਦੇ ਵਿੱਚੋਂ ਜਦੋਂ ਮੈਨੂੰ ਗਿਆਨ ਮਿਲਿਆ ਤੇ ਸ਼ਬਦ ਗੁਰੂ ਨੇ ਮੈਨੂੰ ਕੀ ਦ੍ਰਿੜ ਕੀਤਾ? ਹਰ ਨਾਮ ਦ੍ਰਿੜਾਇਆ। ਸਦਾ ਅਟਲ ਰਹਿਣ ਵਾਲੇ ਪਰਮਾਤਮਾ ਦੇ ਹੁਕਮ ਨੂੰ ਮੈਨੂੰ ਦ੍ਰਿੜ ਕਰ ਦਿੱਤਾ ਤੇ ਸਮਝਾ ਦਿੱਤਾ। ਬਿਨ ਨਾਵੈ ਜੀਵਨ ਬਿਰਥਾ। ਐ ਬੰਦੇ, ਜਿੰਨੇ ਮਰਜ਼ੀ ਦੁਨੀਆ ਦੇ ਵਿੱਚ ਪਦਾਰਥ ਇਕੱਠੇ ਕਰ ਲਾ, ਜਿੰਨੇ ਮਰਜ਼ੀ ਦੁਨੀਆ ਦੇ ਵਿੱਚ ਸੁੱਖ ਆਰਾਮ ਇਕੱਠੇ ਕਰ ਲਾ, ਪਰ ਚੇਤਾ ਰੱਖੀਂ ਵਾਹਿਗੁਰੂ ਪ੍ਰਭੂ ਦੇ ਹੁਕਮ ਦੇ ਵਿੱਚ ਤੁਰਨ ਤੋਂ ਬਿਨਾਂ, ਉਹਦੇ ਭਾਣੇ ਤੇ ਉਹਦੀ ਰਜ਼ਾ ਵਿੱਚ ਰਹਿਣ ਤੋਂ ਬਿਨਾਂ ਇਹ ਸਾਰਾ ਜੀਵਨ ਤੂੰ ਵਿਅਰਥ ਗਵਾ ਰਿਹਾ ਹੈ। ਇਹ ਸਾਰੇ ਜੀਵਨ ਦੇ ਕਰਮ ਵਿਅਰਥ ਹਨ। ਇਹਨਾਂ ਜੀਵਨ ਦੇ ਕਰਮਾਂ ਦਾ ਕੋਈ ਲਾਭ ਨਹੀਂ ਜਿਹੜੇ ਕਰਮ ਪ੍ਰਮਾਤਮਾ ਨੂੰ ਭੁਲਾ ਕੇ ਕੀਤੇ ਜਾ ਰਹੇ ਹਨ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਉਹ ਕਰਮ ਚੰਗੇ ਲੱਗਣੇ ਨੇ, ਉਹ ਪ੍ਰਵਾਨ ਹੋਣੇ ਨੇ ਜਿਹੜੇ ਕਰਮ ਨੇਕੀ ਦੇ, ਸ਼ੁਭ ਗੁਣਾਂ ਦੇ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਦੇ ਰਸਤੇ ਤੇ ਤੁਰਨ ਦਾ ਜਦੋਂ ਤੂੰ ਮਨ ਬਣਾਵੇਂ, ਉਹਦੇ ਰਸਤੇ ਉੱਤੇ ਜਦੋਂ ਤੂੰ ਤੁਰਨਾ ਸ਼ੁਰੂ ਕਰ ਦਵੇਂ।
ਤੇ ਸਾਹਿਬ ਜੀ ਬਖਸ਼ਿਸ਼ ਕਰ ਰਹੇ ਹਨ। ਇਹ ਰਹਾਉ ਦਾ ਬੰਦ ਹੈ ਤੇ ਪਹਿਲੇ ਬੰਦ ਵਿੱਚ ਗੁਰੂ ਜੀ ਕਿਰਪਾ ਕਰ ਰਹੇ ਹਨ। ਹੁਣ ਬਖਸ਼ਿਸ਼ ਕੀ ਬਣੀ ਹੈ? ਮੇਰੇ ਹੀਅਰੈ, ਜਦੋਂ ਇਹ ਗੱਲ ਦ੍ਰਿੜ ਹੋ ਗਈ ਰਹਾਉ ਦੀਆਂ ਪੰਕਤੀਆਂ ਦੇ ਰਾਹੀਂ ਕਿ ਜੀਵਨ ਦਾ ਅਸਲੀ ਮਸਲਾ, ਜੀਵਨ ਦਾ ਅਸਲੀ ਮੂਲ, ਜੀਵਨ ਦੀ ਅਸਲੀ ਪ੍ਰਯੋਜਨ, ਜੀਵਨ ਦੀ ਅਸਲੀ ਕਹਾਣੀ ਤੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਛਿਪੀ ਹੈ। ਫਿਰ ਅਰਦਾਸ ਹੈ, ਬੇਨਤੀ ਹੈ, ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰੂ ਹਾਥ ਧਰਿਆਓ ਮੇਰਾ ਮਾਥਾ। ਫਿਰ ਸਾਹਿਬ ਜੀ ਕਹਿੰਦੇ, ਹੇ ਭਾਈ, ਹੇ ਮੇਰੇ ਵੀਰ, ਹੇ ਮੇਰੀ ਭੈਣ, ਜਦੋਂ ਗੁਰੂ ਜੀ ਨੇ ਮੇਰੇ ਸਿਰ ਦੇ ਉੱਪਰ ਆਪਣਾ ਹੱਥ ਰੱਖ ਦਿੱਤਾ। ਹੁਣ ਕਿਹੜਾ ਹੱਥ ਗੁਰੂ ਜੀ ਨੇ ਰੱਖਿਆ? ਗੁਰੂ ਜੀ ਤੇ ਸ਼ਬਦ ਗੁਰੂ ਰੂਪ ਦੇ ਵਿੱਚ ਨੇ, ਹੱਥ ਕਿਹੜੇ ਨੇ ਗੁਰੂ ਦੇ? ਭਾਵ ਸ਼ਬਦ ਗੁਰੂ ਦੇ ਹੱਥ ਨੇ ਗੁਰੂ ਦੀ ਵਿਚਾਰ, ਗੁਰੂ ਦਾ ਗਿਆਨ। ਮੱਥੇ ਤੇ ਰੱਖੇ ਦਾ ਅਰਥ ਹੈ ਮੇਰੇ ਮੱਥੇ ਦੇ ਵਿੱਚ ਹੈ ਮੇਰੀ ਮੱਤ, ਮੇਰੀ ਬ੍ਰੇਨ, ਮੇਰਾ ਦਿਮਾਗ। ਉਸ ਦਿਮਾਗ ਦੇ ਉੱਤੇ ਆਪਣੇ ਸ਼ਬਦ ਦੀ ਪਹਿਚਾਣ ਲਾ ਦਿੱਤੀ। ਮੇਰਾ ਗੁਰੂ ਦਾ ਸ਼ਬਦ ਮੇਰਾ ਮਸਤਕ, ਮੇਰਾ ਦਿਮਾਗ ਸਮਝਣ ਲੱਗ ਪਿਆ ਕਿ ਇਹ ਗੁਰੂ ਦਾ ਗਿਆਨ ਹੈ, ਇਹ ਸ਼ਬਦ ਤੋਂ ਮੈਨੂੰ ਸਮਝ ਆ ਰਹੀ ਹੈ ਕਿ ਉਹ ਪਰਮਾਤਮਾ ਕਿਸ ਤਰ੍ਹਾਂ ਮਿਲੇਗਾ, ਕਿਸ ਤਰ੍ਹਾਂ ਉਹਦੇ ਘਰ ਵਿੱਚ ਮੈਂ ਪ੍ਰਵਾਨ ਹੋਵਾਂਗਾ। ਇਹ ਗੱਲ ਹੁਣ ਮੇਰੇ ਜੀਵਨ ਵਿੱਚ ਆ ਗਈ ਹੈ। ਮੇਰਾ ਹੀਅਰੈ, ਮੇਰੇ ਹਿਰਦੇ ਦੇ ਵਿੱਚ ਰਤਨ ਨਾਮ ਹਰ ਬਸਿਆ। ਗੁਰੂ ਜੀ ਨੇ ਪੂਰੀ ਕਿਰਪਾ ਕੀਤੀ ਹੈ, ਮੇਰੇ ਸਿਰ ਉੱਪਰ, ਮੇਰੇ ਮਸਤਕ ਦੇ ਉੱਪਰ, ਮੇਰੀ ਮੱਤ ਦੇ ਉੱਪਰ ਆਪਣੀ ਰਹਿਮਤ ਤੇ ਕਿਰਪਾ ਦੀ ਬਖਸ਼ਿਸ਼ ਦੀ ਹੱਥ ਗਿਆਨ ਦਾ ਰੱਖਿਆ ਹੈ। ਤਾਂ ਹੀ ਮੇਰੇ ਹਿਰਦੇ ਵਿੱਚ ਮੇਰਾ ਹੀਰੈ ਰਤਨ ਨਾਮ ਹਰ ਬਸਿਆ, ਗੁਰੂ ਹਾਥ ਧਰਿਆਓ ਮੇਰਾ ਮਾਥਾ। ਜਦੋਂ ਪੂਰੇ ਗੁਰੂ ਨੇ ਆਪਣੇ ਗਿਆਨ ਤੇ ਆਪਣੀ ਰਹਿਮਤ ਦਾ ਹੱਥ, ਉਹਦਾ ਗਿਆਨ ਰੂਪੀ ਹੱਥ ਮੇਰੇ ਮਸਤਕ ਰੂਪੀ ਮੱਤ ਦੇ ਉੱਪਰ ਰੱਖਿਆ ਗਿਆ, ਉਹਦੇ ਉੱਪਰ ਜਦੋਂ ਗੁਰੂ ਦੇ ਗਿਆਨ ਦੀ ਗੱਲ ਸਮਝ ਆਉਣ ਲੱਗ ਪਈ, ਫਿਰ ਕੀ ਸਮਝ ਪਈ ਕਿ ਜੋ ਕੁਝ ਹੈ ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਰੂਪੀ ਰਤਨ ਵਰਗਾ ਕੀਮਤੀ ਨਾਮ, ਉਹਦਾ ਹੁਕਮ ਹੁਣ ਜੀਵਨ ਦੇ ਵਿੱਚ ਆ ਕੇ ਟਿਕਣ ਲੱਗ ਪਿਆ। ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ। ਕਹਿੰਦੇ ਫਿਰ ਕੀ ਹੋਇਆ? ਕਿਲਬਿਖ ਦਾ ਅਰਥ ਹੈ ਪਾਪ, ਰਿਣ ਦਾ ਅਰਥ ਹੈ ਕਰਜ਼ਾ। ਸਾਹਿਬ ਕਹਿੰਦੇ ਹੇ ਭਾਈ, ਫਿਰ ਜਦੋਂ ਵਾਹਿਗੁਰੂ ਪ੍ਰਭੂ ਪਰਮਾਤਮਾ ਨੇ ਮਤ ਉਜਵਲ ਕਰ ਦਿੱਤੀ, ਮਤ ਨਿਰਮਲ ਕਰ ਦਿੱਤੀ, ਫਿਰ ਜਿਹੜੇ ਜਨਮ ਜਨਮਾਂਤਰਾਂ ਦੇ ਕੀਤੇ ਹੋਏ ਪਾਪ ਸਨ, ਕਿਹੜੇ ਜਨਮ? ਅਕਸਰ ਕਹਿੰਦਾ ਅਸੀਂ ਆਪਣੇ ਜੀਵਨ ਦੇ ਵਿੱਚ ਪਲ ਪਲ ਤੇ ਜਨਮ ਲੈਂਦੇ ਹਾਂ ਤੇ ਪਲ ਪਲ ਤੇ ਮੌਤ ਹੈ। ਹਰ ਜਨਮ ਦੇ ਵਿੱਚ ਸਾਡੇ ਅੰਦਰ ਵਿਚਾਰਾਂ ਦਾ ਜਨਮ ਹੈ, ਵਿਚਾਰ ਮਰਦੇ ਹਨ। ਜਿਹੜੇ ਵਿਚਾਰ ਸਾਡੇ ਮਨ ਉੱਤੇ ਕਾਲਕ ਪੈਦਾ ਕਰ ਦੇਣ ਉਹ ਪਾਪ ਨੇ, ਤੇ ਜਿਹੜੇ ਮਨ ਇਸ ਮੈਲ ਪਾਪ ਨੂੰ ਧੋ ਦੇਣ ਉਹ ਨਿਰਮਲ ਨੇ। ਸਾਹਿਬ ਜੀ ਕਹਿੰਦੇ ਨੇ ਹੁਣ ਜਦੋਂ ਪਰਮਾਤਮਾ ਦੇ ਗਿਆਨ ਤੇ ਸ਼ਬਦ ਦੀ ਸਮਝ ਆਉਣ ਲੱਗੀ, ਗੁਰੂ ਦੀ ਵਿਚਾਰ ਪੱਲੇ ਪੈਣ ਲੱਗੀ, ਸਮਝ ਪੈਣ ਲੱਗਾ ਕਿ ਚੰਗੇ ਕਰਮ ਕਰਨ ਵਾਲਾ ਹੀ ਮਨੁੱਖ ਪਰਮਾਤਮਾ ਦੇ ਦਰ ਤੇ ਘਰ 'ਚ ਪ੍ਰਵਾਨ ਹੁੰਦਾ ਹੈ। ਹੁਣ ਪਾਪ ਕਰਨੇ ਛੱਡ ਦਿੱਤੇ ਹਨ। ਹੁਣ ਉਹ ਪਾਪ ਜਨਮ ਜਨਮਾਂਤਰਾਂ ਦੇ ਜਿਹੜੇ ਆਏ ਸਨ ਜੀਵਨ ਦੇ ਵਿੱਚ, ਉਹ ਲੱਥ ਗਏ ਹਨ। ਹੇ ਭਾਈ, ਜਿਸ ਮਨੁੱਖ ਨੂੰ ਗੁਰੂ ਨੇ ਪ੍ਰਮਾਤਮਾ ਦਾ ਹੁਕਮ ਰੂਪੀ ਗਿਆਨ ਬਖਸ਼ ਦਿੱਤਾ, ਉਸ ਦੇ ਅਨੇਕਾਂ ਜਨਮ ਜਨਮਾਂਤਰਾਂ ਦੇ ਕੀਤੇ ਹੋਏ ਪਾਪਾਂ ਰੂਪੀ ਦੁੱਖ ਉਹਦੇ ਜੀਵਨ ਦੇ ਵਿੱਚੋਂ ਦੂਰ ਹੋ ਗਏ। ਉਸ ਦੇ ਸਿਰ ਉੱਤੋਂ ਹੁਣ ਜਿਹੜਾ ਪਾਪਾਂ ਦੀ ਮੈਲ ਦਾ ਜਿਹੜਾ ਕਰਜ਼ਾ ਚੜ੍ਹਿਆ ਸੀ ਉਹ ਲੱਥ ਗਿਆ ਤੇ ਮਨ ਨਿਰਮਲ ਹੋ ਗਿਆ। ਬਿਨ ਗੁਰ ਮੂੜ ਭਏ ਹੈ ਮਨਮੁਖ ਤੇ ਮੋਹ ਮਾਇਆ ਨਿਤ ਫਾਥਾ। ਬਿਨਾਂ ਸੱਚੇ ਗੁਰੂ ਦੇ ਗਿਆਨ ਤੋਂ, ਸ਼ਬਦ ਦੀ ਸੋਝੀ ਤੇ ਸਮਝ ਤੋਂ ਸਾਰਾ ਜਗਤ ਮੂਰਖ ਦੇ ਦੁਨੀਆ ਦੇ ਵਿੱਚ ਬਤੀਤ ਕਰ ਰਿਹਾ ਹੈ ਜੀਵਨ। ਮਨੁੱਖ ਮੂਰਖਤਾ ਦਾ ਜੀਵਨ ਜਿਉ ਰਿਹਾ ਹੈ ਤੇ ਮਨ ਦੀ ਮੱਤ ਪਿੱਛੇ ਲੱਗ ਕੇ ਮਾਇਆ ਦੇ ਮੋਹ ਦੇ ਵਿੱਚ ਰੋਜ਼ਾਨਾ ਇਹ ਫਸੇ ਰਹਿੰਦੇ ਹਨ। ਕਦੀ ਵੀ ਇਸ ਮਾਇਆ ਦੇ ਬੰਧਨ ਨੂੰ ਛੱਡਣ ਦਾ ਯਤਨ ਨਹੀਂ ਕਰਦੇ, ਜਿਸ ਕਰਕੇ ਇਹ ਸਦਾ ਹੀ ਪਰੇਸ਼ਾਨ ਤੇ ਦੁਖੀ ਰਹਿੰਦੇ ਹਨ। ਤਿਨ ਸਾਧੂ ਚਰਨ ਨ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਸਭ ਕਹਿੰਦੇ ਐਸਿਆਂ ਮਨਮੁਖਾਂ ਮੂਰਖਾਂ ਨੇ। ਸਾਧੂ ਦਾ ਅਰਥ ਇੱਥੇ ਕਿਸੇ ਦੇਹ ਦੇ ਨਾਲ ਜੋੜਨ ਦੀ ਗੱਲ ਨਹੀਂ ਗੀ ਗੁਰੂ ਸਾਹਿਬ ਦੀ। ਦੇਹ ਕੇਵਲ ਸ਼ਬਦ ਗੁਰੂ ਹੈ। ਸਾਹਿਬ ਕਹਿੰਦੇ ਸ਼ਬਦ ਗੁਰੂ ਦੇ ਸਿਧਾਂਤ ਨੂੰ, ਸ਼ਬਦ ਗੁਰੂ ਦੇ ਚਰਨ ਕਿਹੜੇ ਨੇ? ਸ਼ਬਦ ਗੁਰੂ ਦੇ ਚਰਨ ਨੇ ਸ਼ਬਦ ਗੁਰੂ ਦਾ ਗਿਆਨ, ਸ਼ਬਦ ਗੁਰੂ ਦੀ ਵਿਚਾਰ। ਸ਼ਬਦ ਗੁਰੂ ਦੀ ਕਦੀ ਵਿਚਾਰ ਆਪਣੇ ਜੀਵਨ ਦੇ ਵਿੱਚ ਨਹੀਂ ਟਿਕਾਈ ਤੇ ਕੀਤਾ ਕੀ ਹੈ? ਆਪਣੇ ਇਸ ਮਿਲੇ ਹੋਏ ਜੀਵਨ ਨੂੰ ਬੇਅਰਥ ਹੀ ਗਵਾ ਲਿਆ ਹੈ। ਤਿਨ ਸਾਧੂ ਚਰਨ ਜਿਨ ਸਾਧੂ ਚਰਨ ਸਾਧ ਪਗ ਸੇਵੇ, ਜਿਨ੍ਹਾਂ ਨੇ ਸੱਚੇ ਸ਼ਬਦ ਗੁਰੂ ਦੇ ਗਿਆਨ ਰੂਪੀ ਚਰਨਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾਇਆ, ਇਹਦੀ ਸੇਵਾ ਕੀਤੀ, ਤਿਨ ਸਫਲਿਓ ਜਨਮ ਸਨਾਥਾ।
ਉਹਨਾਂ ਦਾ ਜੀਵਨ ਸਫਲ ਹੋ ਗਿਆ, ਉਹਨਾਂ ਦਾ ਆਇਆ ਪ੍ਰਵਾਨ ਹੋ ਗਿਆ, ਕਿਉਂਕਿ ਹੁਣ ਉਹ ਗੁਰੂ ਸ਼ਬਦ ਦੀ ਸੂਝ ਤੇ ਸਮਝ ਦੇ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਦੀ ਰਹਿਮਤ ਦੇ ਨਾਲ, ਗੁਰੂ ਸ਼ਬਦ ਦੀ ਵਿਚਾਰ ਦੇ ਨਾਲ ਪਲ ਪਲ ਆਪਣੇ ਜੀਵਨ ਦੇ ਵਿੱਚ ਨਿਰਮਲਤਾਈ ਤੇ ਪਵਿੱਤਰਤਾ ਲਿਆਉਣ ਦਾ ਯਤਨ ਕਰ ਰਹੇ ਹਨ। ਮੋ ਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਸਭ ਕਹਿੰਦੇ ਫਿਰ ਹੇ ਵਾਹਿਗੁਰੂ ਜੀ, ਮੈਂ ਤੇਰੇ ਚਰਨਾਂ ਦਾ ਦਾਸ ਹਾਂ, ਮੇਰੇ ਤੇ ਕਿਰਪਾ ਕਰ, ਹੇ ਜਗਤ ਦੇ ਨਾਥ, ਜਗਤ ਦੇ ਮਾਲਕ, ਮੇਰੇ ਉੱਤੇ ਮਿਹਰ ਕਰ, ਮੈਨੂੰ ਵੀ ਆਪਣੇ ਦਾਸਾਂ ਦਾ ਦਾਸਾਂ ਦਾ ਦਾਸ ਬਣਾ ਦੇ, ਜਿਹੜੇ ਤੇਰੇ ਭਗਤ ਨੇ, ਜਿਹੜੇ ਤੈਨੂੰ ਆਰਾਧਦੇ ਹਨ, ਜਿਹੜੇ ਤੈਨੂੰ ਚਿੰਤਨ ਕਰਦੇ ਹਨ, ਜਿਹੜੇ ਤੇਰੀ ਵਿਚਾਰ ਕਰਦੇ ਹਨ, ਤੇਰੀ ਗੁਰਬਾਣੀ ਦੀਆਂ ਡੂੰਘਾਈਆਂ ਨੂੰ ਸਮਝਦੇ ਹਨ, ਉਹਨਾਂ ਦੀ ਸੰਗਤ ਬਖਸ਼, ਜਿਨ੍ਹਾਂ ਕੋਲ ਬੈਠ ਕੇ ਮੇਰਾ ਮਨ ਵੀ ਗੁਰਬਾਣੀ ਦੀ ਵਿਚਾਰ ਤੇ ਗੁਰੂ ਦੇ ਸ਼ਬਦ ਵਿੱਚ ਜੁੜਨ ਲੱਗ ਪਵੇ। ਤੇ ਸਾਹਿਬ ਜੀ ਕਹਿੰਦੇ, ਹਮ ਅੰਧੁਲੇ ਗਿਆਨਹੀਨ ਅਗਿਆਨੀ। ਹੇ ਵਾਹਿਗੁਰੂ ਜੀ, ਮੈਂ ਅੰਨ੍ਹਾ ਹੋਇਆ ਹਾਂ ਮਾਇਆ ਦੇ ਵਿੱਚ ਤੇ ਗਿਆਨਹੀਨ ਹਾਂ, ਮੇਰੇ ਕੋਲ ਕੋਈ ਗਿਆਨ ਨਹੀਂ, ਅਗਿਆਨੀ ਹਾਂ। ਦੱਸ ਕਿਤਰਾ ਮੈਂ ਤੇਰੇ ਦਿੱਤੇ ਹੋਏ ਰਸਤੇ ਤੇ ਤੁਰਾਂ, ਕਿਉ ਚਾਲਾਂ ਮਾਰਗ ਪੰਥਾ। ਤੇਰੇ ਦੱਸੇ ਹੋਏ ਰਸਤੇ ਤੇ, ਤੇਰੇ ਦੱਸੇ ਹੋਏ ਮਾਰਗ ਤੇ ਮੈਂ ਕਿਵੇਂ ਤੁਰਾਂ, ਮੈਨੂੰ ਕੋਈ ਸਮਝ ਕੋਈ ਵਿਚਾਰ ਨਹੀਂ ਹੈ। ਹਮ ਅੰਧੁਲੇ ਕੋ ਗੁਰ ਅੰਚਲ ਦੀਜੈ। ਮੈਂ ਅੰਨ੍ਹਾ ਹਾਂ ਮਾਇਆ ਦੇ ਵਿੱਚ, ਨੇਤਰ ਸੱਚ ਵੇਖ ਨਹੀਂ ਪਾਉਂਦੇ, ਕੰਨ ਸੱਚ ਸੁਣ ਨਹੀਂ ਪਾਉਂਦੇ, ਜੀਭਾ ਸੱਚ ਬੋਲ ਨਹੀਂ ਪਾਉਂਦੀ, ਸਦਾ ਉਸਤਤ ਨਿੰਦਾ ਦੇ ਵਿੱਚ ਜੀਵਨ ਗੁਜ਼ਰਦਾ ਹੈ। ਅੰਨ੍ਹਾ ਹੋਇਆ ਹਾਂ ਵਿਕਾਰਾਂ ਦੇ ਵਿੱਚ। ਹੇ ਵਾਹਿਗੁਰੂ ਜੀ, ਤੂੰ ਹੀ ਆਪਣੇ ਗਿਆਨ ਦਾ ਸਹਾਰਾ ਦੇ। ਅੰਚਲ ਦਾ ਅਰਥ ਹੈ ਸਹਾਰਾ ਦੇਣਾ, ਅੰਚਲ ਦਾ ਅਰਥ ਹੈ ਟੇਕ ਦੇਣਾ, ਅੰਚਲ ਦਾ ਅਰਥ ਹੈ ਮਨੁੱਖ ਨੂੰ ਆਪਣੇ ਆਂਚਲ ਨਾਲ ਜੋੜ ਲੈਣਾ, ਪੱਲੇ ਨਾਲ ਜੋੜ ਲੈਣਾ। ਅੰਚਲ ਦੀਜੈ, ਤੂੰ ਹੀ ਕਿਰਪਾ ਕਰ, ਮੇਰੇ ਤੇ ਬਖਸ਼ਿਸ਼ ਕਰ, ਮੈਨੂੰ ਆਪਣਾ ਪੱਲਾ ਫੜਾ। ਜਨ ਨਾਨਕ ਚਲਾਂ ਮਿਲੰਥਾ, ਜਿਸ ਨਾਲ ਤੇਰਾ ਪੱਲਾ ਫੜ ਕੇ ਮੈਂ ਤੇਰੇ ਰਸਤੇ ਉੱਪਰ ਤੁਰ ਪਵਾਂ, ਤੇਰੇ ਦੱਸੇ ਹੋਏ ਰਸਤੇ ਨੂੰ ਅਪਣਾ ਲਵਾਂ, ਕਿਉਂਕਿ ਅੰਨੇ ਵਾਸਤੇ ਸਹਾਰਾ ਪੱਲੇ ਦਾ ਹੁੰਦਾ ਹੈ, ਸੋਟੀ ਦਾ ਹੁੰਦਾ ਹੈ। ਮੈਂ ਅੰਧਲੇ ਕੋ ਟਿਕ ਤੇਰਾ ਨਾਮ ਖੁੰਦਕਾਰਾ। ਜਿਵੇਂ ਅੰਨੇ ਵਾਸਤੇ ਸੋਟੀ ਦਾ ਸਹਾਰਾ ਹੈ, ਇਵੇਂ ਮੇਰੇ ਵਾਸਤੇ ਤੇਰਾ ਨਾਮ ਰੂਪੀ ਗਿਆਨ ਰੂਪੀ ਅੰਚਲ ਹੀ ਮੇਰੇ ਜ਼ਿੰਦਗੀ ਦਾ ਆਧਾਰ ਤੇ ਮੇਰੇ ਜੀਵਨ ਦਾ ਸਹਾਰਾ ਹੈ। ਸੋ ਅੱਜ ਦੇ ਪਾਵਨ ਹੁਕਮਨਾਮਾ ਸਾਹਿਬ ਦੇ ਵਿੱਚ ਸਤਿਗੁਰੂ ਜੀ ਨੇ ਅਰਦਾਸ ਤੇ ਬੇਨਤੀ ਜੋਦੜੀ ਦੇ ਸ਼ਬਦ ਸਾਡੀ ਝੋਲੀ ਵਿੱਚ ਪਾਏ ਹਨ ਕਿ ਐ ਮਨੁੱਖ ਸਦਾ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਬੇਨਤੀ ਕਰਿਆ ਕਰ।
ਉਹਦੇ ਅੱਗੇ ਮਿੰਨਤਾਂ ਕਰਿਆ ਕਰ, ਕਿਉਂਕਿ ਉਹਦਾ ਗਿਆਨ ਹੀ ਤੇਰੀ ਅਗਿਆਨਤਾ ਨੂੰ ਖਤਮ ਕਰ ਸਕਦਾ ਹੈ। ਅੱਜ ਦਾ ਦਿਨ ਆਪ ਜੀ ਦਾ ਬਰਕਤਾਂ ਬਰਕਤਾਂ ਦਾ, ਰਹਿਮਤਾਂ ਦੇ ਭਰਪੂਰ ਲੰਘੇ। ਅੱਜ ਦੀ ਵਿਚਾਰ ਆਪ ਦੇ ਸਨਮੁਖ ਰੱਖੀ ਗਈ ਹੈ। ਅੱਜ ਬੁੱਧਵਾਰ ਦੇ ਦੀਵਾਨ ਗੁਰੂ ਦਰਬਾਰ ਦੇ ਵਿੱਚ ਸਜਣਗੇ। ਹੱਥ ਜੋੜ ਕੇ ਬੇਨਤੀ ਹੈ, ਸਮਾਂ ਕੱਢ ਕੇ ਸਾਢੇ ਛੇ ਵਜੇ ਤੋਂ ਲੈ ਕੇ ਤਕਰੀਬਨ ਸਵਾ ਅੱਠ ਵਜੇ ਤੱਕ ਗੁਰਬਾਣੀ ਦੇ ਪ੍ਰੋਗਰਾਮ, ਕੀਰਤਨ ਤੇ ਗੁਰਮਤਿ ਵਿਚਾਰ ਜੋ ਵਿਸ਼ੇਸ਼ ਪ੍ਰੋਗਰਾਮ ਚੱਲਦੇ ਹਨ। ਹੱਥ ਜੋੜ ਕੇ ਬੇਨਤੀ ਹੈ, ਸਮਾਂ ਕੱਢ ਕੇ ਜ਼ਰੂਰ ਪਹੁੰਚਣਾ ਜੀ, ਤਾਂ ਹੀ ਹੋਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਇਹ ਵਿਚਾਰ ਆਪ ਫੇਸਬੁੱਕ ਲਾਈਵ ਦੇ ਉੱਪਰ ਜਾ ਕੇ ਵੀ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।